ਕਿੰਨੇ ਦਿਨ ਹੋ ਗਏ ਗਈ ਨੂੰ, ਲੈ ਮੈਂ ਹੀ ਫੋਨ ਕਰਕੇ ਪੁੱਛਾਂ। ਲੈ ਲੱਗ ਗਿਆ ਹੀ ਫੋਨ। ਹੈਲੋ,
ਹੈਲੋ,
ਹਾਂਜੀ ਮਨਮੀਤ, ਤੂੰ ਬੋਲਦੀ ਐ?
ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ।
ਕਾਹਦੀ ਸਤਿ ਸ੍ਰੀ ਅਕਾਲ? ਕਿੰਨੇ ਦਿਨ ਹੋ ਗਏ ਤੂੰ ਸੱਸ ਨੂੰ ਛੱਡ ਕੇ ਗਈ ਨੂੰ, ਤੈਨੂੰ ਇੰਨਾ ਪਤਾ ਹੈ ਕਿ ਮੈਂ ਕੰਮ ਕਿ- ਕਿਵੇਂ ਕਰਨਾ, ਕਿਵੇਂ ਨੀ ਮੇਰੀ ਸੱਸ ਨੇ ਕਰਨਾ?
ਲੈ ਮੈਂ ਤਾਂ ਸੋਚਿਆ ਮੈਂ ਮੇਰੀ ਸੱਸ ਵਾਧੂ ਸਮਾਨ ਆਪੇ ਕਰ ਹੀ ਲੈਣਾ ਕੰਮ।
ਨਹੀਂ, ਇਹ ਕੋਈ ਤਰੀਕਾ ਥੋੜਾ, ਇਹ ਥੋੜਾ ਮਾਂ ਕੋਲ ਜਾ ਕੇ ਤੂੰ ਬਹਿ ਜਾਵੇਂ ਤੇ ਸੱਸ ਦਾ ਤੈਨੂੰ ਕੋਈ ਫਿਕਰ ਨਹੀਂ ਹੈਗਾ।
ਸੱਸ ਦਾ ਫਿਕਰ ਕਰਦਾ, ਜਦੋਂ ਸੱਸ ਕੋਲ ਸੀ ਉਦੋਂ ਸੱਸ ਨੂੰ ਕਿਹੜਾ ਹੈਗਾ ਸੀ ਕਿ ਚੱਲ ਮੇਰੀ ਨੂੰਹ ਕੀ ਕੰਮ ਕਰਦੀ, ਕੰਮ ਕਰਦੇ ਤੇ ਮੇਰੇ ਸਿਰ 'ਚ ਸਵਾਹ ਹੀ ਪਾਉਂਦੇ ਸੀ।
ਕਾਹਦੀ ਸੁਆਹ ਪੈਂਦੀ ਹੈ? ਨੂੰਹਾਂ ਨੇ ਕੰਮ ਨਹੀਂ ਕਰਨਾ?
ਤੇ ਕਰਨਾ ਤੇ ਹੈਗਾ ਵਾ, ਕਰਦੀ ਤੇ ਹਾਂ। ਜਦੋਂ ਮੈਂ ਇੱਥੇ ਆ ਉਦੋਂ ਤੁਸੀਂ ਕਹਿਣਾ ਤੂੰ ਕੰਮ ਨੂੰ ਹੱਥ ਨਹੀਂ ਲਾਉਂਦੀ, ਤੇ ਫਿਰ ਮੈਂ ਕਰਾਂ ਕੀ?
ਚੱਲ ਆ ਪੁੱਤ, ਘਰ ਆ, ਘਰ ਪਤਾ ਕਿੰਨਾ ਖਲਾਰਾ ਪਿਆ ਹੋਇਆ, ਮੇਰੇ ਕੋਲ ਨਹੀਂ ਹੁੰਦਾ ਇਸ ਉਮਰੇ, ਮੈਂ ਦੱਸ ਕੀ ਕਰਾਂ?
ਮੇਰੀ ਗੱਲ ਸੁਣੋ, ਮੈਂ ਤੇ ਨਿਰਮਲ ਨਾਲ ਫੋਨ ਤੇ ਗੱਲ ਕੀਤੀ ਸੀ, ਮੈਂ ਉਹਨਾਂ ਨਾਲ ਗੱਲ ਕਰ ਲਈ ਆ ਵੀ ਮੇਰੀ ਭੂਆ ਆਈ ਆ, ਮੈਂ ਦੀਵਾਲੀ ਵੇਖ ਕੇ ਹੀ ਜਾਣਾ ਇੱਥੇ।
ਨਹੀਂ ਤੇ ਫਿਰ ਇੱਥੇ ਮੈਂ ਇਕੱਲੀ ਨੇ ਦੀਵਾਲੀ ਕਿੱਥੇ ਮਨਾਣੀ, ਮੈਨੂੰ ਦੱਸ ਮੈਂ ਕਿ- ਕਿੱਥੋਂ ਚੀਜ਼ਾਂ ਮੰਗਾਉਣੀਆਂ, ਕੀ ਕਰਨੀਆਂ?
ਜਾ ਕੇ ਦੀਵਾਲੀ ਵੇਖ ਆਓ।
ਤੂੰ ਸਦਾ ਪੇਕੇ ਨਹੀਂ ਰਹਿਣਾ, ਸਦਾ ਸਹੁਰੇ ਰਹਿਣਾ ਹੈ।
ਮੈਂ ਮੰਨਦੀ ਆ ਤੁਹਾਡੀ ਗੱਲ ਨੂੰ, ਤੇ ਫਿਰ ਕੀ ਹੈ ਜੇ ਮੇਰਾ ਆਦਮੀ ਨਹੀਂ ਇੱਥੇ ਤੇ ਮੈਂ ਪੇਕੇ ਦਿਨ ਤਿਉਹਾਰ ਵੇਖ ਆਊਂ।
ਤੇ ਤੇਰੀ ਸੱਸ ਮਾਂ ਤੇ ਇੱਥੇ ਹੈਗੀ ਹੈ ਨਾ, ਉਹ ਇਕੱਲੀ ਕੀ ਕਰੇਗੀ, ਮੈਨੂੰ ਤੂੰ ਦੱਸ।
ਮੈਂ ਨਹੀਂ ਮੈਂ ਨਹੀਂ ਹੁਣ ਆਇਆ ਜੇ, ਮੈਂ ਦੀਵਾਲੀ ਵੇਖ ਕੇ ਹੀ ਆਉਣੀ।
ਤੇਰੀ ਮਰਜ਼ੀ ਆ, ਆ ਆ, ਨਹੀਂ ਤੇ ਨਾ ਆ, ਬਿਨਾਂ ਸ਼ੱਕ ਦੀ ਉੱਥੇ ਰਹਿ।
ਚੰਗਾ, ਓਕੇ।
ਇਸ ਮਾਂ ਦੀ ਧੀ ਨੇ ਮੈਨੂੰ ਮਾਂ ਨਹੀਂ ਸਮਝਿਆ, ਜੇ ਮਾਂ ਸਮਝਿਆ ਹੁੰਦਾ ਨਾ ਤੇ ਸਹੁਰੇ ਰਹਿੰਦੀ। ਤੇ ਪਾਈ ਜੁੱਤੀ ਚੱਲ ਪੇਕੇ, ਪਾਈ ਜੁੱਤੀ ਤੇ ਚੱਲ ਪੇਕੇ।
ਥੱਕ ਗਏ ਤੁਰ ਤੁਰ ਕੇ। ਉਹ ਬੈਟਰੀ ਵਾਲੇ ਨੂੰ ਵੀ ਆਖਿਆ ਗਾਂਹ ਤੱਕ ਲਾਇਆ, ਮਰ ਜਾਣਾ ਪਿੱਛੇ ਹੀ ਲਾ ਗਿਆ।
ਉਹ ਵੀ ਇੱਥੇ
ਤੁਰਨਾ ਵੀ ਕਿਹੜਾ ਸੌਖਾ, ਪੈਰ ਦਰਦ ਕਰਨ ਲੱਗ ਪੈਣਾ ਮੰਮੀ।
ਨਾ ਤੁਰਿਆ ਨਹੀਂ ਜਾਂਦਾ ਹੈ।
ਹਾਂ। ਚੱਲ ਮੰਮੀ, ਇਹ ਵੀ ਕੰਮ ਹੋ ਗਿਆ। ਕਦੋਂ ਦੀ ਅਮਨ ਮੈਨੂੰ ਫੋਨ ਕਰ ਕਰ ਕਹਿੰਦੀ ਸੀ ਕਿ ਤੂੰ ਆਵੀਂ ਆਵੀਂ ਮਨਮੀਤ, ਜਦੋਂ ਵੀ ਰਹਿਣ ਆਏਂਗੀ ਪੇਕੇ ਮਿਲ ਕੇ ਜਾਵੀਂ।
ਆ ਚੱਲ ਕੰਮ ਨਿਬੜਿਆ।
ਹਨਾ? ਫਿਰ ਵੀ ਸਹੇਲੀਆਂ ਸਹੇਲੀਆਂ ਇਕੱਠੀਆਂ ਪੜੀਆਂ ਹੋਏ ਤੇ ਬੜਾ ਵਧੀਆ।
ਹਾਂ, ਉਹੀ ਨਾ, ਇੱਕ ਦੂਜੇ ਦਾ ਹੁੰਦਾ ਹੀ ਆ, ਚਲੋ ਮਿਲ ਜਾਏ, ਆਈ ਪੇਕੇ ਤੇ ਮਿਲ ਜਾ।
ਕਦੀ ਕਦੀ ਮਿਲੋ। ਬੂਹਾ ਖੁੱਲਾ ਜੇ?
ਹਾਂ, ਕੋਈ ਆਇਆ ਨਾ ਹੋਵੇ।
ਬੂਹਾ ਖੁੱਲਾ। ਆਹੋ, ਚਲ ਕੋਈ ਹਾਲ ਨਹੀਂ, ਐਡੀ ਬੇਪਰਵਾਹੀ ਜੇ ਵੇਲੋ, ਬੂਹਾ ਖੁੱਲਾ ਵਾ ਹੈ, ਜਿਹੜਾ ਮਰਜ਼ੀ ਕੋਈ ਆਵੇ ਤੇ ਕੋਈ ਚੀਜ਼ ਚੁੱਕ ਕੇ ਲੈ ਜੇ।
ਦਰਵਾ ਨਹੀਂ, ਉਹਦਾ ਧਿਆਨ ਹੈਗਾ ਕੰਮ 'ਚ ਤਾਂ ਧਿਆਨ ਹੀ ਨਹੀਂ ਹੈਗਾ। ਹਾਂ।
ਕੰਮ ਵੀ ਪਤਾ ਨਹੀਂ ਕੀਤਾ ਕਿ ਨਹੀਂ ਕੀਤਾ ਹੋਵੇ ਨਾ, ਫੋਨ ਲੈ ਕੇ ਬੈਠੀ ਹੋਵੇ। ਛਾੜੇ ਛੂੜੇ ਬਦਲੀ ਕੀਤੇ ਸੋਫੇ ਤੇ। ਮੈਂ ਤੇ ਉਦਣ ਕਿਹਾ ਸੀ ਨਾ ਵੀ ਕੱਪੜੇ ਵੀ ਧੋਵੀਂ ਤੇ ਛਾੜੇ ਵੀ।
ਛਾੜੇ ਵੀ ਕਿਹਾ ਸੀ ਤੇ ਮੈਂ ਕਿਹਾ ਸੀ ਸਗੋਂ ਦੂਜੇ ਬਦਲੀ।
ਹੂੰ।
ਇਹ ਵੇਲੇ ਨਾ ਹੁਣ ਵਿਛਾਈ ਤੇ ਦੂਜੇ ਬਦਲੀ, ਹੁਣ ਇਹ ਵੀ ਨਹੀਂ ਪਤਾ ਧੋਤੇ ਕਿ ਨਹੀਂ ਧੋਤੇ, ਕੰਮ ਕੋਈ ਕੀਤਾ ਵੀ ਹੈ ਕਿ ਨਹੀਂ ਕੀਤਾ ਹੈ।
ਇਹ ਤੇ ਹੁਣ ਅੰਦਰ ਜਾ ਕੇ ਪਤਾ ਲੱਗੂਗਾ ਕੀ ਕਰਨ ਦੀ ਹੈ ਨਾ, ਹੋਵੇ ਫੋਨ ਚਲਾਉਂਦਾ ਹੀ ਹੋਵੇ ਮੈਡਮ।
ਆਹੋ ਹਾਂ।
ਲੈ ਮੰਮੀ, ਇਹਨੇ ਨੀ ਕੱਖ ਕੀਤਾ, ਆ ਮੂਰਤੀ ਜੀ ਇੱਥੇ ਸਜਾ ਕੇ ਰੱਖਤੀ ਕੁਰਸੀ ਤੇ।
ਆਹੋ, ਤੇ ਦੱਸ ਇਹ ਅਸੀਂ ਹੁਣ ਟੰਗਣੀ ਆ ਉੱਪਰ।
ਹੂੰ ਆਹ ਆਓ ਵੇਖੀਏ ਕਮਰੇ 'ਚ ਵੇਖੀਏ ਤੇ ਸੀ ਡਰਾਇੰਗ ਰੂਮ ਕੀ ਕੀਤਾ।
ਸੀਮਾ, ਚੱਲ।
ਲੈ, ਇਹ ਤੇ ਬੜਾ ਸਵਾਰਤਾ ਮੰਮੀ।
ਲੈ, ਪੂਰੀ
ਮੈਂ ਤੇ ਅੱਜ ਕਮਰੇ ਦੇ ਵਾਟੀ ਕੱਢ ਤੇ ਕਮਰਾ ਤੇ ਪਹਿਚਾਣ 'ਚ ਨਹੀਂ ਆਉਂਦੇ ਕਿ ਉਹ ਹੀ ਆ ਰੂਮ।
ਨਾ ਪੂਰੀ ਐ ਟਿਪ ਟੌਪ ਕਰ ਛੱਡਿਆ ਕਮਰਾ।
ਆਹੋ, ਹੁਣ ਤੇ ਕੁਸ਼ਨ ਵੀ ਬੜੇ ਸੋਹਣੇ ਵਿਛਾਤੇ ਆ।
ਹਾਂ।
ਚਲੋ ਆਜੋ, ਬਹਿ ਜਾਓ। ਤੇ ਲਿਸ਼ਕਾਤਾ ਕਮਰਾ ਹੈ ਮੰਮੀ।
ਆਹ।
ਨਹੀਂ ਤੇ ਇੱਥੇ ਆ ਜਿਹੜੇ ਕੁਸ਼ਨ ਪਹਿਲੇ ਵਿਛਾਏ ਸੀ ਤੇ ਵੇਖਣ ਨੂੰ ਦਿਲ ਨਹੀਂ ਸੀ ਕਰਦਾ।
ਨਾ ਨਾ, ਬਹੁਤ ਗੰਦੇ ਹੋਏ ਸੀ।
ਹਾਂ ਮੰਮੀ, ਉੱਧਰ ਵੇਖੋ।
ਹਮ, ਲੈ, ਇਹ ਕਿੱਥੋਂ ਆ ਗਈਆਂ?
ਕੀ ਪਤਾ, ਅਸੀਂ ਤਾਂ ਦੋ ਕੁ ਘੰਟੇ ਬਾਜ਼ਾਰ ਸਹੇਲੀ ਘਰੋਂ ਹੋ ਕੇ ਆਈ ਆਂ ਤੇ ਆ ਆਉਂਦਿਆਂ ਨੂੰ ਤੇ ਚਾਰ ਚੰਨ ਲੱਗੇ ਆ। ਮੈਂ ਨਹੀਂ ਵੈਸੇ ਉਹਨੂੰ ਕੋਈ ਹੈ ਨਹੀਂ ਤੁਹਾਡੀ ਕਿਸੇ ਵੀ ਗੱਲ ਦਾ ਅਸਰ ਹੈ ਨਹੀਂ ਕੋਈ ਵੀ। ਬੂਹੇ ਚੋਰ ਚਟੱਪ ਖੁੱਲੇ ਆ, ਜਿਹੜਾ ਮਰਜ਼ੀ ਕੋਈ ਆਵੇ ਚਲਾ ਜਾਵੇ। ਹੈਂ, ਨਾਲੇ ਹੁਣ ਬੰਦਾ ਪੁੱਛੇ ਇਹ ਕਿੱਥੋਂ ਆ ਗਈਆਂ ਚੀਜ਼ਾਂ, ਇਹ ਕਿਹੜਾ ਪੈਸੇ ਖਰਚ ਲਿਆ ਹੁਣ ਵੀਰ?
ਮਨਮੀਤ, ਇਹ ਕਿਤੇ ਸਸਤੀਆਂ ਥੋੜਾ ਆਈਆਂ ਹੋਣੀਆਂ।
ਨਾ, ਸਸਤੀਆਂ ਨਹੀਂ, ਆ ਜਿਹੜਾ ਸ਼ੋਅ ਪੀਸ ਲੱਗਾ ਨਾ, ਇਹ ਤੇ ਬਹੁਤ ਮਹਿੰਗਾ ਆਂਦਾ ਵਾ।
ਮਨਮੀਤ, ਹੁਣ ਮੈਂ ਵੀ ਕੀ ਕਵਾਂ, ਪਹਿਲਾਂ ਤੇ ਉਹਨੂੰ ਨਹੀਂ ਪਤਾ ਲੱਗਦਾ ਜਿਹੜਾ ਪੈਸੇ ਖਰਚਦਾ ਵਾ, ਉਹਨੂੰ ਨਹੀਂ ਪਤਾ ਲੱਗਦਾ ਆਪਣੀ।
ਨਹੀਂ, ਭੈਣ ਵਰੀ ਤੇ ਬੜਾ ਹੱਥ ਘੁੱਟਦਾ ਸੀ, ਜੇ ਭੈਣ ਵੱਡੀ ਚੀਜ਼ ਨੂੰ ਹੱਥ ਪਾਉਂਦੀ, ਨਹੀਂ ਦੀਦੀ ਛੋਟੀ ਲੈ ਲਓ, ਇੰਨੀ ਲੈ ਲਓ। ਹੈਂ, ਜੇ ਚੂੜੀਆਂ ਪਸੰਦ ਕੀਤੀਆਂ, ਮੈਨੂੰ ਉਦੋਂ ਵੀਰ ਦੀ ਗੱਲ ਤੇ ਨਾ ਦੋ ਚਾਰ ਗੱਲਾਂ ਤੇ ਗੁੱਸਾ ਬੜਾ ਲੱਗਾ ਸੀਗਾ। ਫਿਰ ਮੈਂ ਆਖਿਆ ਕਿ ਚੱਲ ਕੋਈ ਨਹੀਂ, ਮੈਨੂੰ ਲੋੜ ਆ, ਮੈਂ ਨਹੀਂ ਕੁਛ ਕਹਿਣਾ ਵੀਰ ਨੂੰ। ਹੈਂ, ਜੇ ਮੈਂ ਕੁਛ ਨੇਲ ਪੋਲਿਸ਼ ਵੇਖੀ ਤਾਂ ਨਹੀਂ ਭੈਣ ਆ ਕੱਚੀ ਆ ਪੱਕੀ ਆ, ਤੇ ਫਿਰ ਮੁੜ ਕੇ ਜੇ ਮੈਂ ਉਹ ਚੂੜੀਆਂ ਮੰਗੀਆਂ ਤੇ ਕਿੰਨੀ ਵਾਰੀ ਇਹਨੇ ਤੁਹਾਡੇ ਸਾਹਮਣੇ ਮੈਨੂੰ ਕਿਹਾ ਨਾ ਕਿ ਇਹ ਛੋਟੀਆਂ ਵਾ, ਤੂੰ ਆ ਨਹੀਂ ਆਉਣੀਆਂ ਭੈਣ ਤੈਨੂੰ ਚੂੜੀਆਂ ਨੇ, ਤੇ ਪਾਈ ਫਿਰਦੀ ਆ ਮੈਂ, ਮੈਨੂੰ ਕੀ ਗੱਲ ਆਈਆਂ ਨੀ?
ਹਾਂ ਤਾਂ ਆਉਂਦੀਆਂ ਹੋਣੀਆਂ ਨੇ ਛੋਟੀਆਂ।
ਹੈਂ, ਤੁਹਾਡਾ ਕੋਈ ਉਹਨੂੰ ਡਰ ਖਤਰਾ ਹੈ ਨਹੀਂ, ਨਾ ਤੁਹਾਡੇ ਮੁੰਡੇ ਨੂੰ ਆ ਤੁਹਾਡਾ ਡਰ ਖਤਰਾ ਤੇ ਨਾ ਤੁਹਾਡੀ ਨੂੰਹ ਨੂੰ ਆ। ਇਹ ਨਹੀਂ ਸੁਧਰ ਸਕਦੇ ਜਿੰਨਾ ਮਰਜ਼ੀ, ਕੀ ਆਂਦੇ ਹੁੰਦੇ ਨਾ, ਬੀਨ ਵਜਾਇਆ ਕੋਈ ਫਾਇਦਾ ਨਹੀਂ ਹੁੰਦਾ, ਉਹ ਹਾਲ ਹੋਇਆ ਜੇ ਇੱਥੇ। ਹੁਣ ਅਸੀਂ ਮਗਰੋਂ ਗਏ ਤੇ ਆਹ ਚੀਜ਼ਾਂ ਆ ਗਈਆਂ, ਕੀ ਪਤਾ ਕੀ ਕੁਛ ਲਿਆਈ ਆ ਸਾਡੇ ਮਗਰੋਂ, ਤੁਹਾਨੂੰ ਕੁਛ ਪਤਾ ਹੈਗਾ ਵਾ?
ਮੈਨੂੰ ਕੀ ਪਤਾ, ਮੈਂ ਵੀ ਤੇਰੇ ਨਾਲ ਹੀ ਗਈ ਆ, ਨਾ ਮੈਨੂੰ ਪਤਾ ਕਿਹੜੇ ਵੇਲੇ ਗਏ ਤੇ ਕਿਹੜੇ ਵੇਲੇ ਆਏ, ਮੈਨੂੰ ਨਹੀਂ ਕਿਸੇ ਗੱਲ ਦਾ। ਨਾਲੇ ਮਨਮੀਤ ਵੇ, ਮੈਨੂੰ ਮੈਂ ਬਾਰ-ਬਾਰ ਬਾਰ-ਬਾਰ ਕੀ ਕਵਾਂ, ਮੈਨੂੰ ਆਪ ਨੂੰ ਸ਼ਰਮ ਆ ਜਾਂਦੀ, ਪਰ ਇਹਨਾਂ ਨੂੰ ਨਹੀਂ ਮੇਰੀ ਗੱਲ ਸੁਣਦੀ, ਲੱਗਦੀ ਨਹੀਂ ਇਹਨਾਂ ਨੂੰ।
ਮੈਂ ਨਹੀਂ ਪਤਾ ਨਹੀਂ ਕਿ ਇਸ ਮਿੱਟੀ ਦੇ ਬਣ ਗਏ, ਜੇ ਉਹ ਉਹ ਨਹੀਂ ਸੀ ਸੌਂਦੀ ਤੇ ਅੱਗੋਂ ਭਰਾ ਵੀ ਕਿਹੜਾ ਸੌਂਦਾ ਵਾ? ਜੇ ਲਿਆ ਕੇ ਇੱਥੇ ਲਾ ਦਿੱਤੀਆਂ, ਜਦੋਂ ਲਿਆਂਦੀਆਂ ਲਾਈਆਂ, ਸਾਨੂੰ ਕੰਨੋਂ ਕੰਨੀ ਕਿਤੇ ਖਬਰ ਹੋਈ ਹੈ ਵੀ ਕੋਈ ਚੀਜ਼ ਘਰ 'ਚ ਲਿਆਂਦੀ ਆ?
ਬੰਦਾ ਦੱਸੇ ਤਾਂ ਸਹੀ।
ਮੈਨੂੰ ਤੇ ਲੱਗਦਾ ਤੁਸੀਂ ਸ਼ਹਿ ਦਿੰਦੇ ਹੋਵੋਗੇ ਥੋੜੀ ਬਹੁਤੀ ਵੀਰ ਨੂੰ ਵੀ ਪੈਸੇ ਪੂਹੇ ਤੋਂ।
ਮੈਂ ਨਹੀਂ ਕੋਈ ਵੀ ਸ਼ਹਿ ਦਿੰਦੀ ਮਨਮੀਤ, ਮੈਂ ਨਹੀਂ ਸ਼ਹਿ ਦਿੰਦੀ ਹੈਗੀ, ਮੈਨੂੰ ਕੌਣ ਪੁੱਛਦਾ ਈ? ਆਹੋ, ਮੇਰੇ ਸਾਹਮਣੇ ਉਹ ਮੇਰੀ ਗੱਲ ਤੇ ਉਹਦੇ ਸਾਹਮਣੇ ਉਹਦੇ ਵੱਲ ਦਾ ਹੋ ਜਾਂਦਾ ਵਾ।
ਉਹ ਪੁੱਛੋ ਫਿਰ, ਆਵਾਜ਼ ਮਾਰੋ ਆਪਣੀ ਨੂੰਹ ਨੂੰ। ਪੁੱਛੋ ਫਿਰ, ਆਵਾਜ਼ ਮਾਰੋ ਨਾਲੇ ਨੂੰਹ ਆਪਣੀ ਨੂੰ ਵੀ ਬਾਹਰ ਦਾ ਬੂਹਾ ਵੀ ਖੁੱਲਿਆ, ਮੇਰੀ ਐਕਟਿਵਾ ਬੂਹੇ ਅੱਗੇ ਲੱਗੀ ਆ, ਭਾਵੇਂ ਜਿਹੜਾ ਮਰਜ਼ੀ ਚੁੱਪ ਕੀਤੇ ਰੇੜ ਕੇ ਲੈ ਜਾਵੇ।
ਮਨਮੀਤ, ਮੈਂ ਨਹੀਂ ਆਵਾਜ਼ ਮਾਰਨੀ, ਮੈਂ ਆਪ ਕਲਪ ਗਈ ਆ, ਮੈਨੂੰ ਨਾ ਕਹਿ, ਮੈਂ ਨਹੀਂ ਆਵਾਜ਼ ਮਾਰਨੀ।
ਕਿਉਂ ਨਹੀਂ ਮਾਰਨੀ? ਮਾਰੋ ਆਵਾਜ਼, ਮੈਨੂੰ ਨਹੀਂ ਪਤਾ, ਮੈਨੂੰ ਓਨੀ ਤੇ ਗੁੱਸਾ ਚੜੀ ਜਾਣਾ ਜੇ ਮੇਰੀ ਐਕਟਿਵਾ ਚੋਰੀ ਹੋ ਜਾਂਦੀ, ਬੂਹੇ ਕੋਲ ਨਿਕਲ ਜਾਂਦੀ ਤੇ ਫੇਰ। ਹੁਣ ਇਹਨਾਂ ਕੋਲ ਕਿੱਥੋਂ ਆ ਚਾਰ ਪੈਸੇ ਆ ਗਏ ਜਿਹੜੀਆਂ ਆਹ ਚੀਜ਼ਾਂ ਲਿਆ ਕੇ ਲਾਤੀਆਂ ਵਾ?
ਮੈਨੂੰ ਦੀਵਾਲੀ ਦੇਣੀ ਕੋਈ ਚਿੱਤ ਚੇਤਾ ਹੈਗਾ ਵਾ ਕੋਈ ਦੀਵਾਲੀ ਦੇਣ ਦਾ?
ਮੇਰੇ ਨਾਲ ਤਾਂ ਕਿਸੇ ਨੇ ਬਹਿ ਕੇ ਸਲਾਹ ਹੀ ਨਹੀਂ ਕੀਤੀ।
ਆਹੋ,
ਮੈਂ ਕੀ ਕਰਾਂ? ਮੈਂ ਹੀ ਬਾਰ-ਬਾਰ ਇਹਨੂੰ ਕਹੀ ਜਾਵਾਂ ਵੀ ਮੈਨੂੰ ਤਾਂ ਕੋਈ ਮੇਰੇ ਨਾਲ ਕੋਈ ਸਲਾਹ ਕਰੇ। ਨਾਲੇ ਤੂੰ ਕੋਈ ਟੈਨਸ਼ਨ ਲੈਣ ਦੀ ਤੈਨੂੰ ਲੋੜ ਨਹੀਂ, ਤੇਰੇ ਪਾਪਾ ਨੇ ਪੈਸੇ ਭੇਜੇ, ਮੈਂ ਆਪੇ ਕਰ ਲਾਂਗੀ, ਕੋਈ ਗੱਲ ਨਹੀਂ। ਮੈਂ ਬਾਅਦ ਚੋਂ ਇਹਨਾਂ ਨਾਲ ਗੱਲ ਬਾਅਦ ਚੋਂ ਕਰਾਂਗੀ।
ਉਹ ਤੇ ਤੁਸੀਂ ਕਰ ਹੀ ਲਵੋਗੇ, ਭਰਾ ਭਾਬੀ ਦਾ ਵੀ ਤੇ ਕੋਈ ਫਰਜ਼ ਹੁੰਦਾ ਨਾ।
ਕੋਈ ਨਹੀਂ, ਮੈਂ ਇਹਨਾਂ ਨਾਲ ਵੀ ਗੱਲ ਕਰ ਲੂੰਗੀ, ਬਾਅਦ ਚੋਂ ਕਰ ਲਾਂਗੀ।
ਭਰਾ ਵੀ ਸੂਮਣਾ ਹੋ ਗਿਆ ਜੇ, ਹੋਰ ਜੋ ਮਰਜ਼ੀ ਕਹਿ ਲਓ, ਉਹ ਵੀ ਪੂਰਾ ਸੂਮਣਾ ਜੀ। ਮੈਨੂੰ ਉਦਣ ਬੜਾ ਉਹਦੀਆਂ ਗੱਲਾਂ ਦਾ ਵੀ, ਤਾਂ ਹੀ ਮੈਂ ਉਹਨੂੰ ਕਿਹਾ ਸੀ ਕਿ ਪੈਸੇ ਦੱਸ ਵੀਰ ਕਿੰਨੇ ਬਣੇ ਆ। ਫੇਰ ਕੱਚਾ ਜਿਹਾ ਹੋ ਗਿਆ ਸੀ, ਨਹੀਂ ਨਹੀਂ ਭੈਣ ਪੈਸੇ ਥੋੜੀ, ਤੂੰ ਆਪਣੀ ਦੁਕਾਨ ਤੇ ਆਈ ਪੈਸੇ। ਤਾਂ ਹੀ ਮੈਂ ਉਹਨੂੰ ਸ਼ਰਮਿੰਦਿਆ ਕੀਤਾ ਵੀ ਪੈਸੇ ਦੱਸ ਮੈਨੂੰ। ਉਹਨੂੰ ਆਵਾਜ਼ ਮਾਰੋ ਪਹਿਲਾਂ, ਉਨੀ ਦੇਰ ਮੈਨੂੰ ਸ਼ਾਂਤੀ ਨਹੀਂ ਹੋਣੀ, ਆਵਾਜ਼ ਮਾਰੋ ਉਹਨੂੰ ਪਹਿਲਾਂ।
ਮਨਮੀਤ, ਤੂੰ ਤਾਂ ਮੈਨੂੰ ਕਹੀ ਜਾਨੀ ਆਵਾਜ਼ ਮਾਰ, ਮਾਈ- ਆਵਾਜ਼ ਮਾਰ, ਮੈਂ ਕੀ ਆਵਾਜ਼ ਮਾਰਾਂ ਹੈਂ? ਜੇ ਮੈਂ ਉਹਨੂੰ ਆਵਾਜ਼ ਮਾਰਾਂਗੀ ਨਾ, ਨਾਲ ਹੀ ਭੂਆ ਨੇ ਉਸੇ ਵੇਲੇ ਆ- ਉਹਦੇ ਕੰਨ ਖੜੇ ਹੋ ਜਾਂਦੇ ਵੀ ਖਰੇ ਪਤਾ ਨਹੀਂ ਉਹਦੇ ਨੂੰ ਕੀ ਕਹਿ ਦੇਣਾ ਤੇ ਕੀ ਨਹੀਂ ਕਹਿ ਦੇਣਾ ਹੈਗਾ। ਤੇ ਫਿਰ ਉਹਨੂੰ ਗੁੱਸਾ ਚੜ ਜਾਂਦਾ, ਜੇ ਮਾੜੀ ਜੀ ਕੋਈ ਗੱਲ ਕਰੋ ਉਹਨੂੰ ਗੁੱਸਾ ਚੜ ਜਾਂਦਾ, ਉਹਨੇ ਝੋਲਾ ਚੁੱਕਣਾ ਤੇ ਚੱਲ ਮੈਂ ਚੱਲੀ ਜੇ, ਮੈਂ ਚੱਲੀ ਜੇ, ਹੈਂ। ਉਹ ਆਹੋ, ਮੁੜ ਕੇ ਫੇਰ ਉੱਥੇ ਉਹੀ ਗੱਲ।
ਜਾਂਦੀ ਵੀ ਨਹੀਂ ਹੈਗੀ ਫਿਰ।
ਮੈਂ ਤਾਂ ਸੱਚੀ ਗੱਲ ਮੈਂ ਤੈਨੂੰ ਦੱਸਾਂ ਨਾ ਮਨਮੀਤ, ਮੈਂ ਤੇਰੇ ਪਾਪਾ ਤੋਂ ਡਰਦੀ ਆ, ਨਹੀਂ ਤੇ ਮੈਂ ਤੈਨੂੰ ਕਦੀ ਵੀ ਨਾ ਰੋਕਾਂ, ਜਾਂਦੀ ਤੇ ਜਾਵੇ।
ਨਹੀਂ ਤੇ ਫਿਰ ਇਹ ਥੋੜੀ ਜਿਹੀ ਭੂਆ ਹੋਰ ਦਸ ਦਿਨ ਰਹਿ ਲੂਗੀ ਤੇ ਤੁਸੀਂ ਆਪਣੀ ਨੂੰਹ ਨੂੰ ਕੁਛ ਪੁੱਛਣਾ ਗਿੱਛਣਾ ਹੀ ਨਹੀਂਗਾ। ਤੁਸੀਂ ਨੀ ਆਵਾਜ਼ ਦੇਣੀ ਹੁਣ? ਦਵਾਂ ਫਿਰ ਮੈਂ ਆਵਾਜ਼, ਵੇਖੀ ਕਿੱਦਾਂ ਆਉਂਦੀ।
ਆਪੇ ਦੇ ਲਾ, ਮੈਨੂੰ ਨਹੀਂ ਪਤਾ, ਮੈਂ ਤੇ ਆਪ ਕਲਪ ਗਈ ਆ।
ਉਹ ਤੁਰਿਆ ਆਉਂਦਾ ਜੇ ਬੁੱਤ ਬਣ ਕੇ।
ਆ ਗਈ ਜੀ ਦੀਦੀ, ਪਾਣੀ ਲੈ ਕੇ ਆਵਾਂ ਮੰਮੀ?
ਨਹੀਂ, ਪਾਣੀ ਦਾ ਕਦਾ ਤੈਨੂੰ ਦਸਾਂ ਮਿੰਟਾਂ ਬਾਅਦ ਚੇਤਾ ਆਉਣਾ ਸੀ? ਹੁਣ ਦਸ ਮਿੰਟ ਹੋ ਗਏ ਇੱਥੇ ਬੈਠਿਆਂ ਨੂੰ।
ਦੀਦੀ, ਮੈਨੂੰ ਪਤਾ ਹੀ ਨਹੀਂ ਲੱਗਾ।
ਪਤਾ ਤਾਂ ਲੱਗੇ ਨਾ ਜਦੋਂ ਕੁੰਡਾ ਲੱਗਾ ਹੋਵੇ ਬਾਹਰ, ਜਦੋਂ ਅਸੀਂ ਲੋਕ ਖੜਕਾਵਾਂਗੇ, ਦਰਵਾਜ਼ਾ ਖੋਲੇਂਗੀ ਪਤਾ ਫੇਰ ਲੱਗੂ। ਬੂਹਾ ਤੇ ਚੋਰ ਚਟਾਪ ਖੁੱਲਾ ਸੀਗਾ।
ਉਹ ਭੂਆ ਜੀ ਗਏ ਸੀ ਨਾ ਦਰਬਾਰ ਸਾਹਿਬ ਤੇ ਮੈਂ ਅੰਦਰ ਚਲ ਗਈ ਤੇ ਮੈਂ ਸੋਚਿਆ ਵੀ ਉਹ ਹੋੜਾ ਲਾ ਗਏ ਆ।
ਇੱਕ ਤੇ ਭੂਆ ਨੂੰ ਨੀ ਟਿਕਾ ਹੈਗਾ, ਕਦੀ ਸਹੇਲੀ ਘਰ ਤੁਰ ਪੈਂਦੀ, ਕਦੀ ਕਿਤੇ ਤੁਰ ਪੈਂਦੀ। ਦੱਸ ਭੂਆ ਨੂੰ ਨੀ ਪਤਾ ਜੇ ਮੈਂ ਚੱਲੀ ਆ, ਕਮ ਸੇ ਕਮ ਤੈਨੂੰ ਆਵਾਜ਼ ਦੇ ਦਾ ਕਿ ਬੂਹਾ ਢੋਲਾ, ਮੇਰੀ ਐਕਟਿਵਾ ਲੱਗੀ ਨਾਲੇ ਬਾਹਰ।
ਤੇ ਭੂਆ ਕਿੱਥੇ ਗਈ ਆ?
ਉਹ ਦਰਬਾਰ ਸਾਹਿਬ ਗਏ, ਕਹਿੰਦੇ ਮੈਂ ਸੇਵਾ ਕਰਕੇ ਸ਼ਾਮ ਨੂੰ ਆਵਾਂ। ਦੀਦੀ, ਤੁਹਾਡੀ ਸਹੇਲੀ ਠੀਕ ਆ? ਹੋ ਆਏ ਜੀ?
ਤੂੰ ਕੀ ਲੈਣਾ ਮੇਰੀ ਸਹੇਲੀ ਤੋਂ? ਇੱਥੇ ਬਹਿ ਜਰਾ, ਮੈਂ ਤੈਨੂੰ ਕੁਛ ਗੱਲ ਪੁੱਛਣੀ, ਬਹਿ ਇੱਥੇ। ਨਾਲ ਮੇਰੀ ਗੱਲ ਸੁਣ, ਜਦੋਂ ਘਰੋਂ ਕੋਈ ਗਿਆ ਹੋਵੇ ਤੇ ਮਗਰੋਂ ਧਿਆਨ ਕੌਣ ਰੱਖਦਾ ਵਾ ਘਰ ਦਾ?
ਦੀਦੀ, ਜਿਹੜਾ ਘਰ ਉਹਨੂੰ ਨਹੀਂ ਰੱਖਣਾ ਵਾ।
ਚੰਗਾ ਧਿਆਨ ਰੱਖਣ ਦੀ, ਜਿਹੜਾ ਮਰਜ਼ੀ ਆਵੇ ਲੁੱਟ ਪੁੱਟ ਕੇ ਗਾਂਹ ਜਾਵੇ। ਐਕਟਿਵਾ ਬੂਹੇ ਅੱਗੇ ਲੱਗੀ ਆ ਤੇ ਬੂਹਾ ਖੁੱਲਾ ਵਾ। ਉਹੋ ਜੀ ਤੂੰ ਤੇ ਉਹੋ ਜੀ ਤੇਰੀ ਭੂਆ।
ਦੀਦੀ, ਮੈਂ ਕੱਪੜੇ ਪ੍ਰੈਸ ਕਰਨ ਲੱਗ ਪਈ ਨਾ, ਪਤਾ ਨਹੀਂ ਲੱਗਾ ਮੈਨੂੰ ਵੀ ਭੂਆ ਜੀ ਦਰਵਾਜ਼ਾ ਨਹੀਂ ਬੰਦ ਕਰਕੇ ਗਏ।
ਤੇ ਜਦੋਂ ਗਏ ਸੀ ਤੇ ਉਹਦੇ- ਉਹਨਾਂ ਦੇ ਮਗਰ ਜਾਣਾ ਸੀ ਨਾ, ਉਸੇ ਵੇਲੇ ਹੋੜਾ ਲਾ ਕੇ ਆਂਦੀ, ਕੁੰਡੀ ਲਾ ਕੇ ਜਾਂਦੀ, ਕੋਈ ਨਾ ਕੋਈ ਅੰਦਰ ਵੜ ਜਾਏ ਤੇ ਤੈਨੂੰ ਤਾਂ ਪਤਾ ਨੀ ਲੱਗਣਾ, ਤੂੰ ਪਿਛਲੇ ਅੰਦਰ ਬੈਠੀ।
ਇਹ ਤੇ ਆਹੀ ਸੌ ਘਰ ਦੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ, ਉਹ ਜਿਹੜਾ ਮਰਜ਼ੀ ਆਵੇ ਲੈ ਕੇ ਗਾਂਹ ਜਾਵੇ। ਨਾਲੇ ਮੇਰੀ ਗੱਲ ਸੁਣ, ਆਹ ਚੀਜ਼ਾਂ ਕਿੱਥੋਂ ਆਈਆਂ ਦੋਵੇਂ ਚੀਜ਼ਾਂ? ਆਹ ਸ਼ੋਅ ਪੀਸ ਤੇ ਆਹ ਹੋਰਸ ਵਾਲਾ।
ਦੀਦੀ, ਗਈ ਨਹੀਂ ਸੀ ਮੈਂ ਇਹਨਾਂ ਨਾਲ ਰਾਤੀ ਬਾਜ਼ਾਰ।
ਲੈ ਲਓ।
ਤੂੰ ਕਿਹੜੇ ਵੇਲੇ ਗਈ ਸੀਮਾ?
ਮੰਮਾ ਰਾਤੀ ਗਏ ਸਾਂ ਚੱਕਰ ਲਾਉਣ ਇੱਕ, ਮੈਂ ਕਿਹਾ ਰੌਣਕ ਬੜੀ ਹੈ ਤੇ ਮੈਂ ਵੀ ਜਾਣਾ। ਤੇ ਤੁਸੀਂ ਸੌਂ ਗਏ ਸੀ।
ਨਹੀਂ, ਚੱਕਰ ਲਾਉਣ ਦਾ ਗੱਲ ਹੋਰ ਹੋ ਜਾਂਦੀ ਹੈ ਕਿ ਸ਼ੋਪਿੰਗ ਕਰਨ ਗਈ ਸੀ?
ਉੱਥੇ ਲੱਗੀਆਂ ਹੋਈਆਂ ਨਾ ਸਿੰਦਰੀਆਂ ਬਾਹਰ, ਤੇ ਮੈਨੂੰ ਸੋਹਣੀ ਲੱਗੀ ਸੀ ਤੇ ਮੈਂ ਲੈ ਆਈ।
ਮੇਰੇ ਵਾਰੀ ਤੇ ਤੇਰਾ ਪ੍ਰਾਹੁਣਾ ਬੜਾ ਹੱਥ ਘੁੱਟਦਾ, ਭਾਵੇਂ ਭਰਾ ਮੇਰਾ ਹੀ, ਉਦੋਂ ਤੇ ਬੜੀ ਛੇਤੀ ਕਹਿ ਦਿੰਦਾ ਦੀਦੀ ਚੀਜ਼ ਛੋਟੀ ਲੱਲਾ, ਵੱਡੀ ਨਾ ਲੈ ਆ, ਮੁੱਕੀਆਂ ਹੀ। ਕਰੀਮ ਵੱਡੀ ਮੰਗੀ ਤੇ ਮੰਮੀ ਇੰਨੀ ਕੁ ਕਰੀਮ ਕੱਢ ਕੇ ਫੜਾਈ, ਕੋਈ ਨੀ ਭੈਣ ਲੈ ਜਾ, ਹਜੇ ਕਿਹੜੀ ਠੰਡ ਆ ਗਈ ਆ।
ਕੋਈ ਨਹੀਂ ਦੀਦੀ, ਤੁਸੀਂ ਹੋਰ ਲੈ ਆਇਓ ਸਮਾਨ। ਮੈਂ ਤੁਹਾਨੂੰ
ਉਹ ਤੇ ਮੈਂ ਲੈ ਹੀ ਆਵਾਂਗੀ, ਮੈਨੂੰ ਤੂੰ ਮੱਤ ਨਾ ਦੇ, ਮੈਂ ਆਪੇ ਲੈ ਆਉਂਗੀ। ਮੈਨੂੰ ਇਹ ਚੀਜ਼ਾਂ ਪੁੱਛਣੀ, ਹੋਰ ਵੀ ਕੁਛ ਲਿਆਂਦਾ ਕਿ ਇਹੋ ਕੁਛ ਹੀ ਆ?
ਦੀਦੀ ਦੀਵਾਲੀ ਤੇ ਸਾਰਾ ਕੋਈ ਸਾਰੇ ਜਾਣੇ ਕੋਈ ਨਾ ਕੋਈ ਨਵੀਂ ਚੀਜ਼ ਲਿਆਉਂਦੇ, ਤੇ ਮੈਂ ਕਿਹਾ ਅਸੀਂ ਵੀ ਕੁਛ ਘਰ 'ਚ ਨਵਾਂ ਲਾਈਏ, ਤਾਂ ਕਰਕੇ ਮੈਂ ਲੈ ਕੇ ਆਈ ਹਾਂ। ਤੇ ਨਾਲੇ ਇਹਨਾਂ ਨੇ ਨਾ ਮੈਨੂੰ ਇੱਕ ਸੂਟ ਲੈ ਕੇ ਦਿੱਤਾ ਸੀ ਰਾਤੀ।
ਬੱਲੇ।
ਲੈ।
ਹਾਂ, ਨਹੀਂ ਪਹਿਲਾਂ ਮੈਨੂੰ ਸੀਮਾ ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ, ਤੇਰਾ ਫਰਜ਼ ਨਹੀਂ ਬਣਦਾ ਵੀ ਤੂੰ ਸੱਸ ਮਾਂ ਨੂੰ ਪੁੱਛੇ? ਹੈਂ, ਹੁਣ ਅਸੀਂ ਤੈਨੂੰ ਪੁੱਛਿਆ ਤੇ ਤਾਂ ਤੂੰ ਦੱਸਿਆ ਵਾ, ਤੇ ਜੇ ਅਸੀਂ ਤੈਨੂੰ ਨਾ ਪੁੱਛਦੇ ਨਾ ਤੇ ਤੂੰ ਤੇ ਦੱਸਣਾ ਹੀ ਨਹੀਂ।
ਨਹੀਂ ਮੰਮੀ, ਮੈਂ ਦੱਸਣਾ ਸੀ, ਤੁਸੀਂ ਸਵੇਰੇ ਤੇ ਚੱਲ ਗਏ ਮੈਂ ਦੀਦੀ ਦੇ ਨਾਲ ਉਹਨਾਂ ਦੀ ਸਹੇਲੀ ਨੂੰ ਮਿਲਣ।
ਤੇ ਸਵੇਰੇ ਕਿਹੜਾ ਅਸੀਂ ਮਨੇਰੇ ਚਾਰ ਵਜੇ ਉੱਠ ਕੇ ਚਲ ਗਏ ਆ, ਕੋਈ ਨੌ ਸਾਢੇ ਨੌ ਦਸ ਵਜੇ ਤੱਕ ਗਏ ਆ। ਜੇ ਰਾਤ ਦੀ ਚੀਜ਼ ਲਿਆਂਦੀ ਸਵੇਰੇ ਸਾਨੂੰ ਵਿਖਾਉਂਦੀ, ਜਦੋਂ ਅਸੀਂ ਮਾਵਾਂ ਧੀਆਂ ਤੁਰਨ ਲੱਗੀਆਂ ਕਿ ਮੰਮੀ ਰੁਕੋ, ਮੈਂ ਰਾਤੀ ਆਹ ਚੀਜ਼ ਲੈ ਕੇ ਆਈ ਆ।
ਉਦੋਂ ਮੈਂ ਨਹੀਂ ਦੀਦੀ, ਉਹ ਤਾਂ ਮੈਂ ਕੰਮ ਲੱਗੀ ਸਾਂ ਨਾ, ਮੈਨੂੰ ਮੈਂ ਕਿਹਾ ਕੰਮ ਤੋਂ ਫ੍ਰੀ ਹੋ ਕੇ ਫਿਰ ਮੈਂ ਦੀਦੀ ਨੂੰ ਵਿਖਾਉਂਦੀ ਹਾਂ, ਨਾਲੇ ਦੱਸਦੀ ਹਾਂ।
ਵੇ ਮਨਮੀਤ, ਤੇਰੀ ਭੂਆ ਬੋਲਦੀ ਓ ਬੋਲਦੀ ਆ ਨਾ, ਤੇ ਆਹ ਇਹਦੀ ਗਲਤੀ ਨਹੀਂ ਆ।
ਬੋਲਦੀ ਆ ਤੇ
ਜੇ ਉਹ ਇੱਥੇ ਹੁੰਦੀ ਨਾ, ਉਹਨੇ ਇਹਦੇ ਤੇ ਵੀ ਪਰਦਾ ਪਾਉਣਾ ਸੀ ਗਲਤੀ ਦੇ, ਹਨਾ?
ਉਹਨੇ ਪੂਰਾ ਇਹਦਾ ਪੱਖ ਪੂਰਨਾ ਸੀ।
ਉਹਨੇ ਕਹਿਣਾ ਸੀ ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਪਰਦੇ ਪਾਉਂਦੀ ਆ। ਵੇਲਾ ਅਸੀਂ ਉਹਨੂੰ ਪਤਾ ਹੁੰਦਾ ਸਾਰੀ ਗੱਲ ਦਾ।
ਗੱਲ ਕਾਹਦੀ ਮੰਮੀ, ਉਹਨੂੰ ਸਾਡੀਆਂ ਮਾਵਾਂ ਧੀਆਂ ਦੀਆਂ ਗਲਤੀਆਂ ਦਿਖ ਜਾਂਦੀਆਂ ਜੇ ਅਸੀਂ ਨੂੰ ਮਾੜਾ ਮੋਟਾ ਉੱਚੀ ਨੀਵੀਂ ਆਵਾਜ਼ 'ਚ ਬੋਲ ਜੀਦਾ ਵਾ। ਉਹਨੂੰ ਇਹਦੀਆਂ ਕੀਤੀਆਂ ਨਹੀਂ ਦੇਖਦੀਆਂ। ਜੇ ਇਹਦੇ ਵੱਲੋਂ ਹੁਣ ਤੁਸੀਂ ਕਰ ਵੀ ਦੋਗੇ ਨਾ, ਉਹਨੇ ਪਤਾ ਕੀ ਕਹਿਣਾ, ਫੇਰ ਕੀ ਆ, ਲੈ ਆਈ ਆ, ਦਿਨ ਤਿਉਹਾਰ ਹੀ ਘਰ 'ਚ ਸੌ ਚੀਜ਼ਾਂ, ਉਹਨੇ ਆਹ ਪੋਚੇ ਪਾਉਣੇ ਜੇ ਇਹਦੇ ਵੱਲੋਂ ਫਿਰ।
ਕੋਈ ਨਹੀਂ ਦੀਦੀ, ਮੈਂ ਤੁਹਾਨੂੰ ਹੁਣ ਵਿਖਾ ਦਿੰਦੀ ਹਾਂ ਸੂਟ, ਇਹ ਕਿਹੜੀ ਗੱਲ ਆ, ਮੈਂ ਲਿਆਉਂਦੀ ਹਾਂ।
ਆਪ ਉਤਰੀਆਂ ਕਰਦੇ ਰਹਿੰਦੇ ਦੋਵੇਂ ਜੀ, ਜਦੋਂ ਤੁਰ ਪੈਂਦੇ ਉਦੋਂ ਕੁਛ ਨਾ ਕੁਛ ਲੈ ਆਂਦੇ। ਮੈਨੂੰ ਤਾਂ ਗੁੱਸਾ ਚੜਨ ਦੇ, ਜੇ ਐਤਕੀ ਇਹਨਾਂ ਨੇ ਦੀਵਾਲੀ ਮੈਨੂੰ ਚੱਜ ਦੀ ਨਾ ਨਾ ਦਿੱਤੀ ਤੇ ਫੇਰ ਵੇਖੋ ਮੈਂ ਇਹਨਾਂ ਦਾ ਹਾਲ ਕੀ ਕਰਦੀ।
ਮਨਮੀਤ, ਐਵੇਂ ਟੈਨਸ਼ਨ ਨਾ ਲੈ ਦੀਵਾਲੀ ਦੀ, ਮੈਂ ਬੈਠੀ ਆ ਨਾ ਹੱਲੇ, ਮੇਰੇ ਹੁੰਦਿਆਂ ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਸੋਹਣੀ ਦੀਵਾਲੀ ਦੇ ਕੇ ਤੋਰਾਂਗੀ ਤੈਨੂੰ।
ਆ ਸੂਟ ਦੋ ਤਿੰਨ ਹਜ਼ਾਰ ਤੋਂ ਘੱਟ ਨਹੀਂ ਗਾ ਸੂਟ ਹੈਂ।
ਵੇਖਣ ਦੇ ਜੇ ਨਾ, ਸੂਟ ਦਾ ਕਲਰ ਸੋਹਣਾ ਓਦਾਂ।
ਦੀਦੀ, ਮੈਨੂੰ ਵੀ ਬੜਾ ਸੋਹਣਾ ਲੱਗਾ ਸੀ।
ਸੂਟ ਤੇ ਬਹੁਤ ਸੋਹਣਾ ਵਾ।
ਮੈਂ ਮੈਨੂੰ ਇਹ ਪੁੱਛਦੇ ਸੀ ਦੀਵਾਲੀ ਦਾ ਕੀ ਲੈਣਾ, ਮੈਂ ਕਿਹਾ ਸੂਟ ਲੈ ਦਿਓ ਮੈਨੂੰ ਹੈਵੀ ਜਿਹਾ, ਕੋਈ ਫੰਕਸ਼ਨ ਆਏਗਾ ਨਾ ਤੇ ਸਵਾ ਲਾਂਗੀ ਜਾਂ ਪਹਿਲਾਂ ਹੀ ਸਵਾ ਕੇ ਰੱਖ ਲਾਂਗੀ, ਫਿਰ ਉਦੋਂ ਪਾ ਲਾਂਗੀ।
ਸਵਾਏਂਗੀ ਤੇ ਤੂੰ ਤਾਂ ਜੇ ਤੂੰ ਪਾਏਂਗੀ, ਜੇ ਤੈਨੂੰ ਮੈਂ ਦਵਾਂਗੀ। ਇਹ ਨਹੀਂ ਮਿਲਣਾ ਹੁਣ ਸੂਟ ਤੈਨੂੰ, ਇਹ ਸੂਟ ਮੈਂ ਰੱਖਣਾ। ਮੈਨੂੰ ਕਲਰ ਪਸੰਦ ਆਇਆ ਮੰਮੀ, ਕਲਰ ਬਹੁਤ ਸੋਹਣਾ ਵਾ।
ਮੇਰੀ
ਮੇਰੇ ਕੋਲ ਆ ਕਲਰ ਦਾ ਸੂਟ ਵੀ ਨਹੀਂ ਹੈਗਾ ਨਾਲੇ।
ਦੀਦੀ, ਕੋਈ ਨਹੀਂ, ਬੜੇ ਕਲਰ ਇਹਦੇ ਚ, ਤੁਸੀਂ ਮੇਰੇ ਨਾਲ ਚੱਲਿਓ, ਤੁਹਾਨੂੰ ਮੈਂ ਲੈ ਦਾਂਗੀ।
ਉਹ ਕਲਰ ਜਿੰਨੇ ਮਰਜ਼ੀ ਹੋਣ, ਜਦੋਂ ਮੈਨੂੰ ਕਲਰ ਹੀ ਆ ਪਸੰਦ ਆ ਗਿਆ, ਮੈਂ ਬਾਕੀ ਕਲਰਾਂ ਨੂੰ ਕੀ ਕਰਨਾ, ਮੈਂ ਉਹ ਲੈਣਾ ਸੂਟ ਬਸ।
ਮੇਰੀ ਮੇਰੀ ਗੱਲ ਸੁਣ ਸੀਮਾ, ਉਹ ਤੈਨੂੰ ਮੈਂ ਇੱਕ ਦਿੱਤਾ ਨਾ ਸੂਟ ਜਿਹੜਾ ਤੇਰੇ ਪੇਕਿਆਂ ਤੋਂ ਆਇਆ ਸੀ, ਦਿੱਤਾ ਨਾ ਇੱਕ, ਉਹ ਤੈਨੂੰ ਦੇ ਗਏ ਸੀਗੇ, ਹੈਗੇ ਨਾ ਤੇਰੇ ਕੋਲ ਦੋ ਸੂਟ, ਤੂੰ ਉਹ ਸਵਾ ਹੁਣ ਸੂਟ।
ਨਹੀਂ ਮੰਮੀ ਕੋਈ, ਪਰ ਮੰਮੀ ਇਹ ਤੇ ਹੈਵੀ ਆ, ਉਹ ਤੇ ਨਾਰਮਲ ਜਿਹਾ ਨਾ, ਮੈਂ ਕੋਈ ਨਹੀਂ, ਮੈਂ ਆਪਣੇ ਵਾਸਤੇ ਲੈ ਆਵਾਂਗੀ।
ਤੇ ਫਿਰ ਪੇਕਿਆਂ ਨੂੰ ਕਹਿ ਦੇਣਾ ਸੀ ਨਾ ਹੈਵੀ ਦੇ ਦਿੰਦੇ, ਫਿਰ ਨੋਰਮਲ ਜੇ ਨਾ ਦਿੰਦੇ ਹੈਵੀ ਦੇ ਦਿੰਦੇ। ਜੇ ਹੈਵੀ ਪਾਉਣ ਦੀ ਸ਼ੌਕੀਨ ਹੈਗੀ ਆ, ਸ਼ੌਂਕਣ ਆ, ਤੂੰ ਹੈਵੀ ਮੰਗ ਲੈਂਦੀ। ਮੈਂ ਵੀ ਹੈਵੀ ਪਾਉਣੀ, ਮੈਨੂੰ ਹੈਵੀ ਪਸੰਦ ਆ ਗਿਆ, ਮੈਂ ਰੱਖ ਲਿਆ।
ਕੋਈ ਨਹੀਂ ਦੀਦੀ, ਤੁਸੀਂ ਰੱਖ ਲਓ।
ਆਹੋ।
ਮੈਂ ਕਿਹਾ ਮੈਂ ਤੇ ਦੂਜਾ ਲੈ ਆਵਾਂਗੀ ਮੰਮੀ।
ਕੋਈ ਨਹੀਂ।
ਨਹੀਂ, ਕੋਈ ਸੂਟ ਨਹੀਂ ਲਿਆਉਣਾ ਤੇ ਨਾ ਹੀ ਲੱਕੀ ਨੂੰ ਕਹਿਣ ਦੀ ਕੋਸ਼ਿਸ਼ ਕਰੀ ਕਿ ਮੈਨੂੰ ਦੁਬਾਰਾ ਸੂਟ ਲੈ ਦਿਓ।
ਪਿਓਰ ਪਿਓਰ ਦੀ ਚੁੰਨੀ ਵਾਲਾ ਸੂਟ ਆ, ਕਿੱਡਾ ਸੋਹਣਾ।
ਉਹੋ ਹੀ ਸੂਟ ਸਵਾਉਣੇ ਹੀ ਜਿਹੜੇ ਤੇਰੇ ਕੋਲ ਹੈਗੇ, ਜਿਹੜੇ ਤੇਰੇ ਪੇਕੇ ਦੇ ਗਏ, ਬਸ ਉਹੀ ਸੂਟ ਸਵਾਉਣੇ, ਹੋਰ ਕੋਈ ਨਹੀਂ ਮੰਗਣਾ, ਹੋਰ ਕੋਈ ਖਰਚਾ ਨਹੀਂ ਕਰਨਾ ਫਾਲਤੂ ਹੁਣ।
ਤੇ ਨਾਲੇ ਕਿਤੇ ਆਵੇ ਨਾ ਜਾਵੇ ਨਾ ਮੇਰੇ ਘਰ ਆਉਂਦੀ, ਇਹਨੇ ਹੈਵੀ ਸੂਟ ਪਾ ਕੇ ਜਾਣਾ ਕਿੱਥੇ ਨਾਲੇ।
ਚੱਲ ਤੂੰ ਰੱਖ ਮਨਮੀਤ, ਕੋਈ ਗੱਲ ਨਹੀਂ, ਰੱਖ ਲਾ ਤੂੰ।
ਹਾਂ, ਮੈਂ ਤੇ ਰੱਖ ਲਾਂ।
ਦੀਦੀ, ਮੇਰੇ ਪੇਕਿਆਂ ਚੋਂ ਨਾ ਦੂਰੋਂ ਨੇੜਿਓਂ ਨਾ ਚਾਚਾ ਜੀ ਦੀ ਕੁੜੀ ਲੱਗਦੀ ਆ, ਉਹਦਾ ਵਿਆਹ ਸੀ ਤੇ ਉਹਨਾਂ ਨੇ ਕਹਿੰਦੇ ਸੀ ਸੱਦਣਾ ਸੀਮਾ ਨੂੰ।
ਆ ਗਿਆ ਡੱਬਾ? ਆ ਗਿਆ ਕਾਟ, ਕੁਛ ਆਇਆ?
ਨਹੀਂ ਅਜੇ ਨਹੀਂ, ਅਜੇ ਟਾਈਮ ਹੈਗਾ, ਦੋ ਤਿੰਨ ਮਹੀਨੇ ਹੈਗੇ। ਮੈਨੂੰ ਤੇ ਕਹਿੰਦੇ ਕਿ ਤੂੰ ਦੀਵਾਲੀ ਦਾ ਲੈਣਾ ਕਿ, ਤੇ ਮੈਂ ਸੋਚਿਆ ਚੱਲ ਸੂਟ ਲੈ ਲੈਣੇ, ਨਾਲੇ ਉਦੋਂ ਕੰਮ ਆਉ।
ਕੋਈ ਨੀ, ਭਰਾ ਨੇ ਓਦਾਂ ਤੇ ਮੈਨੂੰ ਪੁੱਛਿਆ ਨੀ ਦੀਵਾਲੀ ਦਾ, ਨਾ ਦੇਣ ਵੱਲੋਂ ਗੱਲ ਕੀਤੀ। ਮੈਨੂੰ ਸੂਟ ਪਸੰਦ ਆ ਗਿਆ, ਮੈਂ ਸੂਟ ਲੈ ਲਿਆ।
ਨਹੀਂ, ਮੇਰੀ ਗੱਲ ਸੁਣ, ਜੇ ਤੂੰ ਸੂਟ ਲੈਣ ਲੱਗੀ ਆ ਤੇ ਤੈਨੂੰ ਨਨਾਣ ਦਾ ਚੇਤਾ ਨਹੀਂ ਆਇਆ ਵੀ ਉਹਨੂੰ ਵੀ ਅਸੀਂ ਦੀਵਾਲੀ ਦੇਣੀ ਆ, ਤੇ ਇੱਕ ਸੂਟ ਤੂੰ ਉਹਦੇ ਵਾਸਤੇ ਵੀ ਲੈ ਲੈਂਦੀ।
ਦੀਦੀ, ਮੰਮੀ, ਉਹ ਤੇ ਦੀਦੀ ਵਾਸਤੇ ਅਜੇ ਦੀਵਾਲੀ ਦਾ ਕੁਛ ਨਾ ਲਿਆਉਣਾ ਵਾ।
ਉਹ ਮੇਰੇ ਵਾਰੀ ਇਹਨਾਂ ਕੋ ਪੈਸੇ ਨਿਕਲਨੇ ਕਿੱਥੋਂ ਵਾ? ਇੰਨੇ ਸੂਮਨੇ ਦੋਵੇਂ ਜੀ, ਓਦਾਂ ਫਿਰ ਭੂਆ ਇਹਨਾਂ ਦੇ ਪੋਚੇ ਪਾਉਂਦੀ ਆ। ਜੇ ਅਕਲ ਵਾਲੀ ਹੁੰਦੀ ਨਾ, ਉਦੋਂ ਹੀ ਕਹਿੰਦੀ ਕਿ ਨਹੀਂ ਦੀਦੀ ਘਰ ਆਈ ਆ, ਦੀਦੀ ਵਾਸਤੇ ਵੀ ਸੂਟ ਲੈਣਾ ਨਾਲ, ਆਪਣਾ ਨਾ ਲੈ ਕੇ ਆਂਦੀ ਕੱਲੀ।
ਆਹੋ, ਤੂੰ ਦੋ ਸੂਟ ਲਿਆਂਦੀ, ਇੱਕ ਆਪਣਾ ਲੈਣ ਦੀ, ਇੱਕ ਉਹਦਾ ਲੈਣ ਦੀ।
ਦੋ ਸੂਟ ਲੈ ਕੇ ਆਂਦੀ, ਮੈਨੂੰ ਵੀ ਪਤਾ ਹੁੰਦਾ ਕਿ ਮੇਰੀ ਭਰਜਾਈ ਨੇ ਮੇਰਾ ਆਈ ਦਾ ਚਾਅ ਕੀਤਾ ਵਾ। ਜਦੋਂ ਮੇਰਾ ਲਿਆਂਦਾ ਹੀ ਨਹੀਂ ਤੇ ਫਿਰ ਮੈਂ ਤੈਨੂੰ ਕਿਉਂ ਲਾੜ ਸਾੜਾ। ਮੈਂ ਤੇ ਆਪਣਾ ਸੂਟ ਮੈਨੂੰ ਪਸੰਦ ਆ ਗਿਆ, ਮੈਂ ਤੇ ਇਹੋ ਸੂਟ ਸਵਾਉਣਾ।
ਨਹੀਂ ਦੀਦੀ, ਤੁਹਾਨੂੰ ਨਹੀਂ ਲਿਆ ਕੇ ਦੇਣਾ, ਭੂਆ ਜੀ ਨੂੰ ਵੀ ਲਿਆ ਕੇ ਦੇਣਾ ਵਾ।
ਤੇ ਦੇਣੇ ਕਦੋਂ, ਜਦੋਂ ਦਿਨ ਤਿਉਹਾਰ ਲੰਘ ਗਿਆ? ਜਾ ਅੱਗੇ ਸਿਰ ਪੀੜ ਹੋਣ ਡਈ ਆ। ਨਾਲੇ ਪਹਿਲਾਂ ਐਪਲ ਕੱਟ ਕੇ ਦੇ ਤੇ ਨਾਲੇ ਫਿਰ ਘੁੱਟ ਘੁੱਟ ਚਾਹ ਬਣਾ ਕੇ ਦੇ ਸਾਨੂੰ। ਚੱਲ ਉੱਠ ਜਾ ਹੁਣ। ਮੰਮੀ ਆ ਸੂਟ ਜ- ਬਾਜ਼ਾਰ ਜਾਣਾ ਨਾ ਜਦੋਂ ਕਿਤੇ, ਲਾਈਨਿੰਗ ਲਿਆ ਦਿਓ ਮੈਨੂੰ ਸੂਟ ਦੀ।
ਲਿਆ ਦਾਂਗੀ, ਕੋਈ ਨਹੀਂ, ਤੂੰ ਰੱਖ ਲੈ ਬਸ।
ਠੀਕ ਆ? ਆਹੋ, ਲਾਈਨਿੰਗ ਲਿਆ ਦਿਓ ਤੇ ਉਹ ਨਾਲ ਹੀ ਬੁਟੀਕ ਵਾਲੀ ਨੂੰ ਸੀਨਾ ਦੇ ਆਵਾਂਗੇ।
ਵੇਖ ਲੋ ਕਿੱਡੇ ਚਲਾਕ ਆ ਦੋਵੇਂ ਜੀ, ਹੈਂ ਕਿਤੇ ਪਤਾ ਲੱਗਾ?
ਕੰਨੀ ਆਵਾਜ਼ ਨਹੀਂ ਪਾਈ ਕਿਤੇ ਹਨਾ, ਵੀ ਕਿਹੜੇ ਵੇਲੇ ਗਏ, ਕਿਹੜੇ ਵੇਲੇ ਸਮਾਨ ਲੈ ਕੇ ਤੇ ਕਿਹੜੇ ਵੇਲੇ ਆਏ।
ਕੰਨੀ ਆਵਾਜ਼ ਨਹੀਂ ਪਾਈ ਇਹਨਾਂ ਨੇ। ਹਾਂ, ਤੇ ਜੇ ਜੇ ਇਹ ਦੋ ਚੀਜ਼ਾਂ ਲਿਆਈ ਸੂਟ ਤੇ ਕੀ ਪਤਾ ਅੰਦਰ ਖਾਤੇ ਕੀ ਨਹੀਂ ਕੁਛ ਲੈ ਕੇ ਆਈ।
ਆਹ ਤੇ ਸੀਨਰੀਆਂ ਕਰਕੇ ਪਤਾ ਲੱਗਦਾ।
ਅੰਦਰ ਅੰਦਰ ਕੁਛ ਵੀ ਲੈ।
ਲੱਕੀ ਵੀ ਬੜੇ ਪਰਦੇ ਪਾਉਂਦਾ ਈ, ਬਹੁਤ ਪਰਦੇ ਪਾਉਂਦਾ ਲੱਕੀ।
ਮੈਂ ਤਾਂ ਕੀ ਕਿਹਾ ਸੀ, ਉਹ ਵੀ ਉਹਦੀ ਬੋਲੀ ਬੋਲਣ ਲੱਗ ਪਿਆ ਵਾ। ਜੇ ਹੁਣ ਤੁਸੀਂ ਉਹਨੂੰ ਪੁੱਛੋਗੇ ਨਾ, ਉਹਨੇ ਵੀ ਇਹੋ ਕੁਛ ਹੀ ਕਹਿਣਾ ਕਿ ਭੈਣ ਕੋਈ ਨਹੀਂ, ਤੇਰਾ ਵੀ ਲੈਣਾ ਸੀ, ਤੈਨੂੰ ਵੀ ਦੇਣਾ ਸੀ। ਮਜ਼ਾ ਤੇ ਤਾਂ ਨਾ ਇਸ ਗੱਲ ਦਾ ਵੀ ਭਰਜਾਈ ਜੇ ਆਪਣਾ ਸੂਟ ਲੈ ਕੇ ਆਈ ਆ ਤੇ ਹਾਂ ਵੀ ਨਨਾਣ ਦਾ ਵੀ ਨਾਲ ਹੀ ਲੈ ਕੇ ਆਉਣਾ ਵਾ।
ਨਾਲ ਹੀ ਹਾਂ, ਜੇ ਚੱਲ ਲੈਣਾ ਹੀ ਤੇ ਤਿੰਨੇ ਲੈ ਲੈਂਦੀ, ਆਪਣਾ ਵੀ ਲੈ ਲੈਂਦੀ, ਤੇਰਾ ਵੀ ਲੈ ਲੈਂਦੀ, ਭੂਆ ਦਾ ਵੀ ਲੈ ਲੈਂਦੀ, ਇਕੱਠੇ ਹੀ ਲੈ ਆਂਦੀ।
ਤੇ ਭੂਆ ਨਹੀਂ ਫਿਰ ਸਾਡੇ ਤੁਸੀਂ ਮਾੜੇ ਜੇ, ਸਿਆਣੀ ਹੁੰਦੀ ਨਾ ਸੱਸ ਮਾਂ ਦਾ ਵੀ ਫਿਰ ਨਾਲ ਲੈ ਕੇ ਆਉਂਦੀ।
ਉਹ ਚੱਲ ਮੇਰੇ ਗੱਲ
ਭੂਆ ਦਾ ਚੇਤਾ ਆ ਗਿਆ ਕਿ ਭੂਆ ਦਾ ਤੇ ਤੁਹਾਡੇ ਇਕੱਠੇ ਲੈਣੇ ਆ। ਮੇਰੇ ਮੈਨੂੰ ਭੂਆ ਦੇ ਨਾਲ ਕਿਉਂ ਹਰ ਵਾਰੀ ਇਹ ਨੋਲਦੀ ਆ, ਕਿਉਂ ਮੈਨੂੰ ਭੂਆ ਦੇ ਨਾਲ ਮੈਨੂੰ ਕਹਿੰਦੀ ਆ?
ਕਿੰਨਾ ਵਧੀਆ ਸੂਟ ਲਿਆਂਦਾ ਸੀ, ਇਹਨਾਂ ਨੂੰ ਵੀ ਇੰਨਾ ਕਲਰ ਪਸੰਦ ਸੀ। ਮਸਾਂ ਤੇ ਇਹਨਾਂ ਨੇ ਮੈਨੂੰ ਕਿਹਾ ਵੀ ਲੈ ਲਾ ਕੁਛ, ਉਹ ਵੀ ਦੀਦੀ ਨੇ ਰੱਖ ਲਿਆ। ਜੇ ਮੈਂ ਕਿਹਾ ਇੱਕ ਮੈਂ ਹੋਰ ਲੈ ਆਉਣੀ ਆ ਤੇ ਮੰਮੀ ਕਹਿੰਦੇ ਨਹੀਂ ਹੋਣਾ, ਜੇ ਆਇਆ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਹੈਲੋ ਦੀਦੀ,
ਸੜ ਗਈ ਕਿਸਮਤ। ਤੈਨੂੰ ਪਤਾ ਮੈਂ ਛਿੱਲੜਾਂ ਵਾਲਾ ਨਹੀਂ ਖਾਂਦੀ ਸੇਬ, ਫੇਰ ਓਦਾਂ ਹੀ ਚੁੱਕ ਲਿਆਨੀ ਆ।
ਲਿਆਓ ਦੀਦੀ,
ਨਹੀਂ, ਉਹ ਤੈਨੂੰ ਛਿੱਲੜਾਂ ਵਾਲਾ ਤਾਂ ਖਵਾਉਣ ਡਈ ਆ ਵੀ ਤੇਰੀ ਸਿਹਤ ਬਣੇ ਥੋੜੀ ਜਿਹੀ।
ਇੰਨੀ ਨੀ ਮੈਨੂੰ ਸਿਹਤ ਚਾਹੀਦੀ, ਅੱਗੇ ਬੜੀ ਆ। ਤੈਨੂੰ ਪਤਾ ਮੈਂ ਛਿੱਲੜਾਂ ਵਾਲਾ ਖਾਂਦੀ ਨੀ। ਤੇਰੇ ਦਿਮਾਗ 'ਚ ਵੈਸੇ ਨਾ ਕੋਈ ਵੀ ਗੱਲ ਪਾ ਦੋ ਤੇਰੇ ਚੇਤਾ ਹੀ ਨਹੀਂ ਰਹਿੰਦਾ, ਹੋਰ ਤੈਨੂੰ ਆਲੇ ਬਗਾਲੇ ਦੀਆਂ ਗੱਲਾਂ ਦਾ ਚੇਤਾ ਰਹਿੰਦਾ ਵਾ।
ਲਿਆਓ ਦੀਦੀ, ਮੈਂ ਕੱਟ ਕਰ ਲੈਣੀ, ਲਾ ਲੈਣੀ ਛਿਲਕੇ।
ਉਨੀ ਦੇਰ ਨੂੰ ਇਹਨੇ ਪੀਲਾ ਪੈ ਜਾਣਾ ਵਾ।
ਰਹਿਣ ਦੇ ਮਨਮੀਤ, ਖਾ ਲਾ ਹੁਣ ਓਦਾਂ ਹੀ ਖਾ ਲਾ।
ਉਹ ਸ਼ਕਲ ਨਾ ਖਾਣ ਨੂੰ ਦਿਲ ਕਰਨਾ ਮਗਰੋਂ। ਹਾਂ ਜਾ ਮੇਰੇ ਸਿਰ ਤੇ ਨਾ ਖਲੋ ਜਾ, ਚੱਲ ਜਾ ਉੱਧਰ। ਕੋਈ ਵੀ ਕੰਮ ਕਹਿ ਲਓ ਇਹਨੇ ਕਦੀ ਨਹੀਂ ਮਾਂ ਦੀ ਧੀ ਨੇ ਉਹ ਪੂਰਾ ਕਰਕੇ ਆਉਣਾ, ਜਿੰਨਾ ਵੀ ਅਗਲੇ ਨੂੰ ਵੀ ਖੁਸ਼ੀ ਹੋਵੇ ਵੀ ਹਾਂ ਇਹਨੇ ਸਹੀ ਕੰਮ ਕੀਤਾ। ਫਿਰ ਗੁੱਸਾ ਤੇ ਆਪਣੇ ਆਪ ਚੜਦਾ, ਫਿਰ ਇਹਦੇ ਨਾਲ ਮੈਨੂੰ ਪਿਆਰ ਕਿੱਥੋਂ ਆਵੇ ਜਦੋਂ ਇਹਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਵੀ ਮੇਰੀ ਨਨਾਣ ਕਿਹੋ ਜਿਹੀ ਚੀਜ਼ ਖਾਂਦੀ, ਕਿਹੋ ਜਿਹੀ ਨਹੀਂ ਖਾਂਦੀ। ਖਾ ਲਓ ਮੰਮੀ, ਫੜੋ।
ਮੰਮੀ, ਹੁਣ ਮੈਨੂੰ ਵੀ ਹੋਣ ਡਿਆ ਕਿ ਛੇਤੀ ਛੇਤੀ ਮੈਨੂੰ ਵੀ ਦੀਵਾਲੀ ਦਵੋ ਕੋਈ ਨਾ ਕੋਈ।
ਹਾਂ, ਦੇ ਦਾਂਗੇ ਪੁੱਤ, ਤੂੰ ਮੈਨੂੰ ਦੱਸ ਕੀ ਲੈਣਾ।
ਮੰਮੀ, ਜੋ ਮੰਗਾਂਗੀ ਦੋਗੇ?
ਹਾਂ ਹਾਂ, ਕਿਉਂ, ਪੱਕਾ ਪੱਕਾ।
ਪੱਕੀ ਗੱਲ ਆ? ਵੇਖ ਲਓ, ਉੱਥੇ ਜਾ ਕੇ ਮੁੱਕਰ ਨਾ ਜਾਇਓ, ਮੇਰਾ ਦਿਲ ਨਾ ਤੋੜ ਦਿਓ।
ਹੋ ਸਕਦਾ ਕਦੀ ਏਦਾਂ ਮੈਂ ਮੁੱਕਰ ਜਾਵਾਂ? ਤੂੰ ਜੋ ਮੈਂ ਹਾਂ, ਆ ਗਏ ਪਾਪਾ ਦੇ ਪੈਸੇ।
ਪਾਪਾ ਦੇ ਪੈਸੇ ਆ ਗਏ ਆ? ਚਲੋ ਠੀਕ ਆ, ਮੈਨੂੰ ਵਧੀਆ ਚੀਜ਼ ਚਾਹੀਦੀ ਆ, ਫਿਰ ਮੈਂ ਜਿਹੜੀ ਚੀਜ਼ ਤੇ ਹੱਥ ਰੱਖਾਂਗੀ ਉਹ ਤੁਸੀਂ ਮੈਨੂੰ ਲਿਆ ਦਿਓ, ਠੀਕ ਆ?
ਤੇ ਜੇ ਮੈਂ ਤੈਨੂੰ ਆਪਣੇ ਵੱਲੋਂ ਕੋਈ ਵਧੀਆ ਚੀਜ਼ ਦੇਣੀ ਹੋਈ ਸਰਪ੍ਰਾਈਜ਼ ਫੇਰ?
ਉਹ ਤੁਹਾਡੀ ਖੁਸ਼ੀ।
ਚੱਲ ਠੀਕ ਆ ਫਿਰ, ਐਪਲ ਫਿਨਿਸ਼ ਕਰ ਤੇ ਚੱਲ ਚੱਲੀਏ, ਚੱਲ।
ਚਲੋ ਆ ਫਿਰ ਸੇਬ ਫਿਰ ਚੱਲਦੇ। ਚਲੋ ਠੀਕ ਆ।